ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ ਆਪਾਂ ਆਪਣੇ ਅੰਸ਼ਦੀਪ ਦੇ ਨਾਲ। ਅੰਸ਼ਦੀਪ ਕਿਹਦੇ ਕੋਲੇ ਜਾ ਵੜਿਆ ਅੱਜ? ਕਿਹਦੇ ਕੋਲੇ ਜਾ ਰਿਹਾ? ਬਾਈ ਕੋਲੇ ਜਾ ਰਿਹਾ ਸੀ? ਬਾਈ ਕੋਲੇ ਜਾ ਰਿਹਾ ਸੀ ਅੰਸ਼ੂ? ਹਾਂ, ਕਿੱਥੇ ਅੰਸ਼ੂ, ਕਿੱਥੇ ਨਿੱਕਾ ਜਿਹਾ ਅੰਸ਼ੂ ਕਿੱਥੇ ਆ? ਕਿੱਥੇ ਅੰਸ਼ੂ? ਖਾ ਜਾ ਕਿਰਾ, ਖਾ ਜਾ ਕਿਰਾ। ਦੇਖੀ ਜਾਂਦਾ ਜੀ ਕਿੱਥੇ ਅੰਸ਼ੂ? ਦੇਖੀ ਕਿੱਥੇ ਅੰਸ਼ਦੀਪ? ਹਾਸ਼ੀ ਕਰ ਦੇ, ਹਾਸ਼ੀ ਕਰਕੇ ਦਿਖਾਈ, ਹਾਸ਼ੀ ਕਰ ਦੇ, ਹਾਸ਼ੀ ਕਰ ਦੇ, ਸਮਾਈਲ ਕਰਕੇ ਦਿਖਾ ਦੇ, ਦਿਖਾ ਦੇ, ਦਿਖਾ ਦੇ। ਪੋਲੀ ਜੀ, ਪੋਲੀ ਜੀ, ਆ ਮੇਰਾ ਲਾੜੂ ਜਿਹਾ। ਹਾਂਜੀ, ਤਾਂ ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਇਹ ਆਪਾਂ ਇਹਦੇ 'ਚ ਗੱਲ ਕਰਨ ਜਾ ਰਹੇ ਹਾਂ Pooja Sangha. Pooja Sangha, ਹਾਂਜੀ, ਸਾਰਿਆਂ ਨੇ ਦੇਖਿਆ ਹੀ ਹੋਣਾ ਕਿ Pooja Sangha ਨੇ ਕਰਵਾ ਲਿਆ ਤੀਜਾ ਵਿਆਹ। ਤਾਂ ਪਹਿਲਾਂ ਉਹਨਾਂ ਦੀ ਇੰਟਰਵਿਊ ਵੇਖੀ ਸੀ ਮੈਂ ਇੱਕ, ਉਸ ਇੰਟਰਵਿਊ ਦੇ ਵਿੱਚ ਨਾ ਉਹ ਦੱਸ ਰਹੀ ਸੀਗੀ ਵੀ ਮਤਲਬ ਹਨਾ ਜਿਹੜਾ ਉਹ ਹੈਗਾ ਗਾ ਉਹਦਾ ਹਸਬੈਂਡ, ਜਿਹੜਾ ਦੂਜਾ ਹਸਬੈਂਡ ਸੀ ਉਹਦਾ, ਉਸ ਹਸਬੈਂਡ ਦੇ ਨਾਲ ਉਹਦਾ ਮਤਲਬ ਕਿ ਇੰਨਾ ਕੁ ਜ਼ਿਆਦਾ ਪਿਆਰ ਸੀ। ਉਹ ਕਹਿੰਦੀ ਮੈਨੂੰ ਕੋਈ ਮੈਟਰ ਨਹੀਂ ਕਰਦਾ ਸੀ। ਉਹਨੇ ਖੁਦ ਉਹਨੂੰ ਪ੍ਰਪੋਜ਼ ਕੀਤਾ ਸੀ, ਖੁਦ ਉਹਨੂੰ ਕਿਹਾ ਸੀ ਵੀ ਮੇਰੇ ਕੋਲੇ ਆ ਕੇ ਮੇਰੇ ਨਾਲ ਰਹਿ, ਹਨਾ, ਸਟੇ ਕਰ। ਚਲੋ ਇਕੱਠੇ ਰਹਿਣ ਲੱਗ ਗਏ। ਤੇ ਤਕਰੀਬਨ ਪਹਿਲਾਂ ਵੀ ਉਹਨਾਂ ਦੀ ਗੱਲਬਾਤ ਸੀ, ਜਦੋਂ ਉਹਦੀ ਪਹਿਲੀ ਮੈਰਿਜ ਹੋਈ ਸੀ, ਉੱਥੇ ਉਹਦੇ ਘਰਦਿਆਂ ਦੇ ਧੱਕੇ ਨਾਲ ਕਰਤਾ ਸੀ ਵਿਆਹ। ਉੱਥੇ ਉਹਨੂੰ ਉਹ ਰੀਲਾਂ ਬਣਾਉਣ ਤੋਂ ਰੋਕਦਾ ਸੀ, ਇਸ ਕਰਕੇ ਉਹਨੇ ਉਸ ਹਸਬੈਂਡ ਨੂੰ ਛੱਡ ਕੇ ਤੇ ਗੁਰਵਿੰਦਰ ਨਾਲ, ਯਾਨੀ ਕਿ ਗੁਰੀ ਨਾਲ, ਹਨਾ, ਮੈਰਿਜ ਕਰਵਾ ਲਈ। ਤੇ ਗੁਰੀ ਨਾਲ ਇਹਦਾ ਰਿਲੇਸ਼ਨ ਸੀ ਘੱਟੋ ਘੱਟ ਪੰਦਰਾਂ ਸਾਲ ਦਾ। ਤੇ ਹੁਣ ਗੁਰੀ ਦੀ ਸਪੋਰਟ ਦੇ ਵਿੱਚ ਉਹਨੇ ਇੰਟਰਵਿਊ ਦੇ ਵਿੱਚ ਦੱਸਿਆ ਸੀ ਕਿ ਮੈਨੂੰ ਸੀ ਕਿ ਮੈਂ ਇਹਨੂੰ ਸੁਧਾਰ ਲੂੰਗੀ। ਉਹ ਮੁੰਡਾ ਸੁਧਰ ਵੀ ਗਿਆ ਸੀ, ਕਿਉਂਕਿ ਦੇਖਣ 'ਚ ਪਤਾ ਲੱਗਦਾ, ਪਰ ਉਹਦੇ ਕਿਤੇ ਨਾ ਕਿਤੇ ਦਿਮਾਗ 'ਚ ਬਹੁਤ ਕੁਝ ਚੱਲ ਰਿਹਾ ਸੀ, ਹਨਾ। ਤੇ ਹੁਣ Pooja Sangha ਨੇ ਤੀਜਾ ਵਿਆਹ ਕਰਵਾ ਲਿਆ ਤੇ ਹੁਣ ਸੁਣਨ 'ਚ ਆ ਰਹੀਆਂ ਨੇ ਗੱਲਾਂ ਕਿ ਉਹ ਪ੍ਰੈਗਾ ਖਾਂਦਾ ਸੀ ਉੱਠਣ ਸਾਰ ਪੰਜ ਛੇ। ਹਾਂ, ਕੀ ਹੋ ਗਿਆ? ਹਾਂਜੀ, ਤਾਂ ਸਟਾਰਟ ਕਰਦੇ ਹਾਂ ਆਪਾਂ ਵੀਡੀਓ ਨੂੰ। ਅੰਸ਼ ਰੋਣ ਲੱਗ ਗਿਆ ਸੀ, ਇਸ ਕਰਕੇ ਮੈਨੂੰ ਵੀਡੀਓ ਵਿੱਚ ਸਕਿਪ ਕਰਨੀ ਪਈ। ਤੇ ਇਹਨੂੰ ਜ਼ਿਆਦਾ ਆਦਤ ਆ ਇੱਦਾਂ, ਜਦ ਮੈਂ ਬੈੱਡ ਤੇ ਲੈ ਕੇ ਇਹਨੂੰ ਖੜੀ ਹੋ ਜਾਣਾ ਫਿਰ ਸੌਂਦਾ ਇਹ। ਹਾਂ ਦੇਖੋ, ਜਿੱਦਾਂ ਹੀ ਮੈਂ ਥੱਲੇ ਹੋ ਗਈ, ਥੱਲੇ ਬੈਠ ਗਈ ਹੈ ਨਾ, ਤੇ ਇਹਨੇ ਨਾਲ ਦੀ ਨਾਲ ਉੱਠ ਜਾਣਾ। ਤਾਂ ਚਲੋ ਆਪਾਂ ਗੱਲ ਕਰ ਰਹੇ ਸੀਗੇ Pooja Sangha ਬਾਰੇ। ਤਾਂ ਮੈਨੂੰ ਲੱਗਦਾ ਵੀ ਜੇ ਕਿਸੇ ਨੂੰ ਮਤਲਬ ਹੈ ਨਾ ਆਪਾਂ ਪਿਆਰ ਕਰਦੇ ਹਾਂ ਨਾ, ਚਲੋ ਪਹਿਲੇ ਹਸਬੈਂਡ ਨਾਲ ਨਹੀਂ ਨਿਭੀ, ਦੂਜੇ ਨਾਲ ਗੁਰੀ ਦੀ ਖਾਤਰ ਉਹਨੇ ਪਹਿਲੇ ਨੂੰ ਛੱਡਤਾ ਹੈ ਨਾ। ਗੁਰੀ ਤਾਂ ਉਹਨੂੰ ਹਰ ਚੀਜ਼ 'ਚ ਹੈਲਪ ਕਰ ਰਿਹਾ ਸੀ। ਤਾਂ ਜੇ ਆਪਾਂ ਕਿਸੇ ਨੂੰ ਪਿਆਰ ਕਰਦੇ ਹਾਂ ਤਾਂ ਉਦੋਂ ਇਹ ਚੀਜ਼ ਮੈਟਰ ਨਹੀਂ ਕਰਦੀ ਹੁੰਦੀ ਵੀ ਉਹ ਗਰੀਬ ਆ ਕਿ ਅਮੀਰ ਆ, ਉਹ ਜਿਹੋ ਜਿਹਾ ਵੀ ਹੋਵੇ। ਉਹ ਕਹਿੰਦੇ ਨੇ ਨਾ ਕਿ ਨਿਭਾਉਣ ਵਾਲੀਆਂ ਤਾਂ ਚਿੱਟੇ ਵਾਲਿਆਂ ਨਾਲ ਵੀ ਨਿਭਾਈ ਜਾਂਦੀਆਂ। ਜੋ ਵੀ ਆ ਇਹ ਸਾਰਾ ਕੁਛ, ਉਹਨੂੰ ਉਹ ਪਹਿਲਾਂ ਹੀ ਨਸ਼ੇ ਕਰਦਾ ਸੀ, ਉਹਨੂੰ ਇਹ ਚੀਜ਼ ਪਤਾ ਸੀ ਕਿ ਉਹ ਨਸ਼ੇ ਕਰਦਾ, ਕੋਈ ਉਹਨੇ ਝੂਠ ਤਾਂ ਮਾਰਿਆ ਨਹੀਂ ਸੀ। ਪਰ ਗੱਲ ਤਾਂ ਫਿਰ ਸਾਰੀ ਇੱਥੇ ਆ ਕੇ ਮੁੱਕਦੀ ਹੈ ਨਾ ਕਿ ਜਦੋਂ ਦਿਲ ਹੀ ਫਿਰ ਫੇਰ ਕਿਸੇ 'ਤੇ ਆ ਜੇ ਤਾਂ ਫਿਰ ਜਿਹਦੇ ਨਾਲ ਆਪਾਂ ਹੁੰਨੇ ਆ ਨਾ, ਉਹਦੇ 'ਚ ਤਾਂ ਗਲਤੀਆਂ ਦਿਖਣ ਹੀ ਲੱਗ ਜਾਂਦੀਆਂ। ਜਦੋਂ ਆਪਾਂ ਨੂੰ ਬਾਹਰਲੇ ਚੰਗੇ ਲੱਗਣ ਲੱਗ ਜਾਣ ਨਾ, ਤੇ ਫਿਰ ਜਿਹੜੇ ਘਰ ਦੇ ਹੁੰਦੇ ਆ ਨਾ, ਉਹ ਆਪਾਂ ਨੂੰ ਗਲਤ ਲੱਗਣ ਲੱਗ ਜਾਂਦੇ ਆ। ਤਾਂ ਹੁਣ ਉਹਦੇ ਮੈਂ ਇੰਟਰਵਿਊ ਦੇਖਿਆ ਸੀ ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹ ਸੁਬਾਹ ਉੱਠਣ ਸਾਰ ਪੰਜ ਛੇ ਪ੍ਰੈਗਾ ਖਾਂਦਾ ਸੀ। ਚੱਲ ਠੀਕ ਹੈ, ਖਾਂਦਾ ਸੀ ਜੋ ਵੀ ਆ ਹੈ ਨਾ, ਤਾਂ ਫਿਰ ਇਹ ਚੀਜ਼ ਉਹਨੂੰ ਪਹਿਲਾਂ ਵੀ ਪਤਾ ਸੀ ਨਾ ਵੀ ਉਹ ਨਸ਼ੇ ਕਰਦਾ। ਬਾਕੀ ਬਹਾਨੇ ਹੁੰਦੇ ਆ ਇਹ ਸਾਰੇ ਬਾਅਦ ਦੇ ਵਿੱਚ। ਹੁਣ ਦੇਖ ਲਾਂਗੇ ਕਿੰਨਾ ਕੁ ਟਾਈਮ ਹੈ ਨਾ ਤੀਜੇ ਵਿਆਹ ਦੇ ਵਿੱਚ ਜਿਹੜਾ ਹੈਗਾ ਸਭ ਕੁਝ ਸਹੀ ਰਹਿੰਦਾ ਉਹਦਾ, ਤਾਂ ਦੇਖਦੇ ਹਾਂ। ਬਾਕੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਆਹ ਨਾ ਮੈਨੂੰ ਮੇਰੀਆਂ ਵੀਡੀਓਜ਼ ਦੇ ਥੱਲੇ ਵੀ ਕਈ ਵਿਦਵਾਨ ਆ ਕੇ ਕਮੈਂਟ ਕਰਦੇ ਆ, ਅਤੇ ਉਹਨਾਂ ਨੂੰ ਕਿਸੇ ਨੇ ਇਹ ਅੱਜ ਤੱਕ ਨਹੀਂ ਪੁੱਛਿਆ ਵੀ ਤੂੰ ਬਈ ਤੀਜਾ ਵਿਆਹ ਕਰਵਾ ਲਿਆ, ਤੂੰ ਗੁਰੀ ਦੇ ਨਾਲ ਕੁਛ ਕੁ ਟਾਈਮ ਪਹਿਲਾਂ, ਕੁਛ ਕੁ ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਤੁਹਾਡੇ ਘਰ ਦੀ ਛੱਤ ਡਿੱਗ ਗਈ, ਤੁਸੀਂ ਸਾਢੇ ਪੰਜ ਲੱਖ ਰੁਪਈਆ ਲੋਕਾਂ ਤੋਂ ਇਕੱਠਾ ਕੀਤਾ, ਉਹ ਪੈਸੇ ਦਾ ਕੀ ਕੀਤਾ? ਗੁਰੀ ਦਾ ਕਹਿਣਾ ਕਿ ਗੁਰੀ ਕੋਲ ਇੱਕ ਰੁਪਈਆ ਨਹੀਂ। ਬਈ ਜੇ ਉਹਦੇ ਕੋਲੇ ਪੈਸੇ ਹੁੰਦੇ ਨਾ, ਉਹ ਮੁੰਡੇ ਦੀ ਮੈਨੂੰ ਨਹੀਂ ਲੱਗਦਾ ਕੋਈ ਗਲਤੀ ਆ, ਕਿਉਂਕਿ ਉਹ ਵਿਚਾਰਾ ਕੁਛ ਨਹੀਂ ਬੋਲਦਾ। ਉਹ ਇੱਕ ਹੀ ਪੋਡਕਾਸਟ ਕੀਤਾ ਉਸਨੇ, ਉਹਦੇ ਵਿੱਚ ਵੀ ਉਹਨੇ ਇਹੀ ਗੱਲ ਕਹੀ ਆ ਕਿ ਉਹਨੂੰ ਪਹਿਲਾਂ ਪਤਾ ਸੀ ਵੀ ਮੈਂ ਨਸ਼ੇ ਕਰਦਾ, ਮੈਂ ਸੁਧਰ ਗਿਆ ਸੀ। ਵੀ ਉਹਨੂੰ ਪੈਸੇ ਧੇਲੇ ਦਾ ਕੁਛ ਨਹੀਂ ਪਤਾ ਪੈਸੇ ਕਿੱਥੇ ਗਏ ਆ ਕਿੱਥੇ ਨਹੀਂ, ਅਤੇ ਉਹ ਘਰ ਵੀ ਉਹਨਾਂ ਦਾ ਨਹੀਂ ਸੀ। ਝੂਠ ਮਾਰ ਕੇ ਸਾਢੇ ਪੰਜ ਲੱਖ ਰੁਪਈਆ ਜਿਹੜਾ ਠੱਗਿਆ, ਉਹ ਸਾਢੇ ਪੰਜ ਲੱਖ ਰੁਪਈਆ ਕਿਸੇ ਨੇ ਕਮੈਂਟਾਂ 'ਚ ਜਾ ਕੇ ਪੁੱਛਿਆ ਕਿ ਕਿੱਥੇ ਗਿਆ? ਕਿਉਂਕਿ ਸੱਚ ਬੋਲਣ ਦੀ ਕਿਸੇ 'ਚ ਹਿੰਮਤ ਨਹੀਂ ਹੁੰਦੀ। ਹੁਣ ਕਿੰਨਾ ਟਾਈਮ ਹੋ ਗਿਆ, ਜਿਨ੍ਹਾਂ ਵੀਰਾਂ ਨੇ ਮੇਰਿਆਂ ਨੇ ਹੈ ਨਾ ਪੈਸੇ ਪਾਏ ਸੀ ਉਹਨਾਂ ਨੂੰ, ਜਿਨ੍ਹਾਂ ਵੀਰਾਂ ਨੇ ਮਿਹਨਤ ਦੀ ਕਮਾਈ ਹੁੰਦੀ ਆ, ਉਹਨਾਂ ਨੇ ਤਾਂ ਇੱਕ ਵੀਡੀਓ ਪਾ ਕੇ ਜਸਟ ਕਹਿ ਤਾ ਵੀ ਸਾਡੀ ਹੈਲਪ ਕਰੋ। ਲੋਕ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਸੀ ਹੈ ਨਾ, ਜਿਨ੍ਹਾਂ ਨੂੰ ਲੱਗਦਾ ਸੀ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਸੀ, ਉਹਨਾਂ ਨੇ ਵਿਚਾਰਿਆਂ ਨੇ ਮਿੰਟ 'ਚ ਪੈਸੇ ਪਾ ਤੇ। ਪਰ ਹੁਣ ਉਹਨਾਂ ਨੇ ਕਦੇ ਇਹ ਸਵਾਲ ਪੁੱਛਿਆ ਕਿ ਬਈ ਸਾਡਾ ਸਾਢੇ ਪੰਜ ਲੱਖ ਰੁਪਈਆ ਜਿਹਨੇ ਜਿੰਨੇ ਪਾਇਆ, ਕਿਸੇ ਨੇ ਪੰਜ ਪਾਇਆ ਹੋਣਾ, ਕਿਸੇ ਨੇ ਦੋ ਹਜ਼ਾਰ ਪਾਇਆ ਹੋਣਾ, ਜਿਹਨੇ ਜਿੰਨੇ ਪੈਸੇ ਪਾਏ ਆ, ਵੀ ਸਾਡੇ ਉਹ ਪੈਸੇ ਵਾਪਸ ਕਰੋ। Pooja Sangha ਕਰ ਦੂਗੀ ਵਾਪਸ?
ਨਹੀਂ ਕਰ ਸਕਦੀ। ਇਸ ਲਈ ਨਾ ਜਿੱਥੇ ਕੋਈ ਗਲਤ ਹੁੰਦਾ ਉਹਨੂੰ ਬੋਲਿਆ ਕਰੋ, ਅਤੇ ਐਵੇਂ ਜਿਹੜਾ ਇਨਸਾਨ ਕੁਛ ਸਹੀ ਬੋਲ ਰਿਹਾ ਜਾਂ ਸੱਚ ਬੋਲ ਰਿਹਾ ਨਾ, ਉਹਦੇ ਪਿੱਛੇ ਨਾ ਪਿਆ ਕਰੋ। ਤਾਂ ਮੈਂ ਇਹੀ ਕਹਿਣਾ ਚਾਹੁੰਦੀ ਸੀ। ਮੈਂ ਇੱਕ ਵੀਡੀਓ ਕਲਿੱਪ ਐਡ ਕਰਦੀ ਹਾਂ, ਤੁਸੀਂ ਦੇਖੋ। ਮਤਲਬ ਨਾ ਫੇਸ ਐਕਸਪ੍ਰੈਸ਼ਨਸ ਦੇਖੋ, ਇਹਦੇ ਫੇਸ ਐਕਸਪ੍ਰੈਸ਼ਨਸ ਦੇਖ ਕੇ ਮੈਨੂੰ ਇੱਦਾਂ ਲੱਗਦਾ ਵੀ ਯਾਰ ਕਿਵੇਂ ਦੇਖੋ ਹੈ ਨਾ, ਮਤਲਬ ਇਹ ਆਪਦੇ ਯਾਨੀ ਇਹ ਐਂ ਹੋਊਗਾ ਵੀ ਗੁਰੀ ਵੀਡੀਓਜ਼ ਦੇਖਦਾ ਹੈ ਨਾ, ਕੋਈ ਜ਼ਿਆਦਾ ਹੀ ਫੇਸ ਜੇ ਬਣਾ ਬਣਾ ਕੇ ਵੀਡੀਓ ਐਵੇਂ। ਯਾਰ ਨੋਰਮਲ ਵੀ ਹੋ ਸਕਦਾ, ਇਹ ਕੁਛ ਜ਼ਿਆਦਾ ਹੀ ਓਵਰ ਐਕਟਿੰਗ ਆ, ਓਵਰ ਐਕਟਿੰਗ ਆ ਇਹ। ਅਤੇ ਆਹ ਦੇਖੋ ਵੀ ਨਾਲ ਭਾਬੀ ਵੀ ਤਾਂ ਵੀਡੀਓ ਬਣਾਈ ਜਾਂਦੀ ਆ, ਉਹ ਤਾਂ ਵਿਚਾਰੀ ਨੋਰਮਲ ਹੈਗੀ ਆ, ਹੈ ਨਾ। ਇਹਦੇ ਐਕਸਪ੍ਰੈਸ਼ਨਸ ਦੇਖ ਲਓ, ਮਤਲਬ ਮੈਨੂੰ ਤਾਂ ਵੀਡੀਓਜ਼ ਦੇਖ ਕੇ ਗੁੱਸਾ ਆਉਂਦਾ, ਇਹਦੇ ਫੇਸ ਐਕਸਪ੍ਰੈਸ਼ਨਸ ਦੇਖ ਦੇਖ ਕੇ ਮੈਨੂੰ ਤਾਂ ਗੁੱਸਾ ਚੜ੍ਹਦਾ। ਉਲਟਾ ਹੁੱਬ ਹੁੱਬ ਕੇ ਰੀਲਾਂ ਪਾ ਰਹੀ ਆ ਯਾਰ, ਕਿੱਡੀ ਬੇਇੱਜ਼ਤੀ ਦੀ ਗੱਲ ਆ, ਹੈ ਨਾ। ਪਹਿਲੇ ਨਾਲ ਨਹੀਂ ਨਿਭੀ, ਦੂਜੇ ਨਾਲ ਨਹੀਂ ਨਿਭੀ, ਤੀਜੇ ਨਾਲ। ਹੁਣ ਦੇਖੋ ਤੀਜੇ ਨਾਲ ਕੀ ਬਣਦਾ। ਟੱਚਵੁੱਡ, ਆਪਾਂ ਤਾਂ ਚਾਹੁੰਦੇ ਹਾਂ ਚਲੋ ਪਰਮਾਤਮਾ ਕਰੇ ਇਹਨਾਂ ਦਾ ਵਿਆਹ ਜਿਹੜਾ ਹੈਗਾ ਵਧੀਆ ਨਿਭੇ, ਬਾਕੀ ਰੱਬ ਹੀ ਜਾਣਦਾ ਹੈ ਨਾ, ਕਿਉਂਕਿ ਜਦੋਂ ਕੋਈ ਬੰਦਾ ਫੇਮਸ ਜਿਹਾ ਹੋ ਜਾਏ ਨਾ ਤਾਂ ਫਿਰ ਉਹਨੂੰ ਐਂ ਲੱਗਦਾ ਹੁੰਦਾ ਵੀ ਬਸ ਉਹ ਰੱਬ ਨੂੰ ਟੱਬ ਹੀ ਦੱਸਣ ਲੱਗ ਜਾਂਦਾ। ਪਰ ਕਦੇ ਵੀ ਪਰਮਾਤਮਾ ਨੂੰ ਭੁੱਲਣਾ ਨਹੀਂ ਚਾਹੀਦਾ ਅਤੇ ਉਹਨਾਂ ਲੋਕਾਂ ਨੂੰ ਨਹੀਂ ਭੁੱਲਣਾ ਚਾਹੀਦਾ ਜਿਹੜੇ ਲੋਕ, ਮਤਲਬ ਹੁਣ ਜਿਵੇਂ ਮੈਂ ਆ, ਮੇਰੀ ਤੁਸੀਂ ਸਾਰੇ ਸਪੋਰਟ ਕਰ ਰਹੇ ਹੋ, ਮੈਨੂੰ ਤੁਸੀਂ ਦੇਖਦੇ ਹੋ ਤਾਂ ਮੇਰੀ ਵੀਡੀਓਜ਼ 'ਤੇ ਵਿਊਜ਼ ਆ ਰਹੇ ਨੇ, ਹੈ ਨਾ, ਤਾਂ ਫਿਰ ਮੇਰੇ ਲਈ ਤੁਸੀਂ ਰੱਬ ਹੋ। ਜੇ ਹੁਣ ਮੈਂ ਕੱਲ੍ਹ ਨੂੰ ਤੁਹਾਨੂੰ ਇੱਦਾਂ ਗੱਪ ਮਾਰ ਕੇ, ਹੈ ਨਾ, ਝੂਠ ਮਾਰਾਂ ਅਤੇ ਗੱਪ ਮਾਰ ਕੇ ਤੁਹਾਡੇ ਤੋਂ ਪੈਸੇ ਇਕੱਠੇ ਕਰਾਂ, ਤਾਂ ਇਹ ਚੀਜ਼ ਮੇਰੇ ਲਈ ਗਲਤ ਆ। ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ Pooja Sangha ਨੇ ਉਹੀ ਗੱਲ ਆ ਰੱਬ ਨੂੰ ਟੱਬ ਦੱਸਣ ਵਾਲੀ ਸਾਰਿਆਂ ਨਾਲ, ਜਿਹੜੇ ਤੁਸੀਂ ਹੋ ਸਾਰੇ ਸਾਡੇ ਵਿਊਅਰਸ ਹੋ, ਹੈ ਨਾ, ਸਾਨੂੰ ਸਾਰੇ ਜਿਹੜੇ ਤੁਸੀਂ ਹੋ ਸਾਰੇ ਸਾਡੇ ਵਿਊਅਰਸ ਹੋ, ਸਾਡੇ ਲਈ ਰੱਬ ਹੀ ਹੋ। ਜਿਹੜੇ ਸਪੋਰਟ ਕਰਦਾ ਨਾ ਇਨਸਾਨ ਆਪਾਂ ਨੂੰ, ਉਹ ਰੱਬ ਹੀ ਹੁੰਦਾ। ਤਾਂ ਰੱਬ ਨੂੰ ਟੱਬ ਜੇ ਆਪਾਂ ਦੱਸਾਂਗੇ ਨਾ, ਜੇ ਕੱਲ੍ਹ ਨੂੰ ਮੈਂ ਰੱਬ ਨੂੰ ਟੱਬ ਦੱਸਣ ਲੱਗ ਜੂੰਗੀ ਤਾਂ ਰੱਬ ਥੱਲੇ ਵੀ ਮਿੰਟ 'ਚ ਹੀ ਮਾਰਦਾ। ਜੇ ਤਾਂਹ ਚੜ੍ਹਾਉਣ ਵਾਲੇ ਤੁਸੀਂ ਹੋ ਤਾਂ ਤੁਸੀਂ ਥੱਲੇ ਵੀ ਲਿਆ ਸਕਦੇ ਹੋ ਇਨਸਾਨ ਨੂੰ, ਕਿਉਂਕਿ ਲੋਕਾਂ ਕਰਕੇ ਹੀ ਆ ਜੋ ਕੁਝ ਵੀ ਹੁੰਦਾ ਇਨਸਾਨ। ਤਾਂ ਚਲੋ ਮੈਂ ਇਹੀ ਕਹਿਣਾ ਚਾਹੁੰਦੀ ਸੀ। ਹੁਣ ਆਪਾਂ ਕੁਛ ਇੱਕ ਦੋ ਹੋਰ ਗੱਲਾਂ ਕਰਨੀਆਂ ਸੀ, ਸੋ ਆਪਾਂ ਉਹ ਕਰਦੇ ਹਾਂ। ਤਾਂ ਹਾਂਜੀ, ਤਾਂ ਇੱਕ ਦੋ ਗੱਲਾਂ ਹੋਰ ਕਰਨੀਆਂ ਸੀ। ਜਿੱਦਾਂ ਅੱਜ ਹੈਗੀ ਆ ਨੌ ਤਰੀਕ, ਸੋ ਅੱਜ ਜਿਹੜੀ ਕੱਪੜੇ ਸੀਗੇ ਹੈ ਨਾ, ਮਤਲਬ ਮੇਰੀਆਂ ਨਨਾਣਾਂ ਨੂੰ ਦੇਣ ਵਾਸਤੇ ਲੈਣੇ ਸੀ ਕੱਪੜੇ, ਉਹ ਅਸੀਂ ਆਲਰੇਡੀ ਲੈ ਕੇ ਆ ਗਏ ਹਾਂ। ਅਤੇ ਉਹ ਮੈਂ ਤੁਹਾਨੂੰ ਦਿਖਾਊਂਗੀ ਕੱਲ੍ਹ ਦੇ ਵਲੋਗ ਦੇ ਵਿੱਚ ਕਿ ਮੈਂ ਕਿਹੜੇ ਕਿਹੜੇ ਸੂਟਸ ਲੈ ਕੇ ਆਈ ਹਾਂ ਉਹਨਾਂ ਦੇ ਵਾਸਤੇ, ਕਿਉਂਕਿ ਲੋਹੜੀ ਵੰਡਣ ਆਉਣਗੀਆਂ ਹੈ ਨਾ। ਪਰਮਾਤਮਾ ਨੇ ਸਾਨੂੰ ਪੁੱਤ ਦੀ ਦਾਤ ਬਖਸ਼ੀ ਆ, ਤਾਂ ਭੈਣਾਂ ਨੂੰ ਤਾਂ ਸੂਟ ਦੇਣੇ ਬਣਦੇ ਸੀ। ਅਤੇ ਬਾਰਾਂ ਤਰੀਕ ਨੂੰ ਵੰਡਣੀ ਆ ਆਪਾਂ ਲੋਹੜੀ। ਸੋ ਲੋਹੜੀ ਦਾ ਜਿਹੜਾ ਵਲੋਗ ਆ, ਉਹ ਵੀ ਮੈਂ ਜ਼ਰੂਰ ਪਾਊਂਗੀ ਅਤੇ ਫੁੱਲ ਵਲੋਗ ਹੋਊਗਾ, ਕਿਉਂਕਿ ਬਹੁਤ ਔਖਾ ਜਿਹੜਾ ਹੈਗਾ ਗਾ, ਮਤਲਬ ਮੇਰਾ ਬੇਬੀ ਹੈ ਨਾ, ਬਹੁਤ ਔਖਾ ਦੇਖਿਆ ਅਸੀਂ। ਬਹੁਤ ਜ਼ਿਆਦਾ ਤਕਲੀਫਾਂ ਤੋਂ ਬਾਅਦ ਟੋਟਲੀ ਬੈੱਡ ਰੈਸਟ 'ਤੇ ਸੀ ਮੈਂ। ਬਹੁਤ ਜ਼ਿਆਦਾ ਤਕਲੀਫਾਂ ਤੋਂ ਬਾਅਦ ਅਸੀਂ ਇਸ ਬੇਬੀ ਦਾ ਮੂੰਹ ਦੇਖਿਆ। ਸੋ ਵਧੀਆ ਮਨਾਵਾਂਗੇ ਲੋਹੜੀ ਅਤੇ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ। ਬਾਕੀ ਕੱਲ੍ਹ ਨੂੰ, ਕੱਲ੍ਹ ਦੇ ਵਲੋਗ ਦੇ ਵਿੱਚ ਤੁਹਾਨੂੰ ਦਿਖਾਉਂਗੀ ਮੈਂ ਸੂਟ ਸਾਰਿਆਂ ਨੂੰ ਕਿ ਕਿਹੜੇ ਕਿਹੜੇ ਲੈ ਕੇ ਆਂਦੇ ਆ, ਅਤੇ ਤੁਹਾਨੂੰ ਸਾਰਿਆਂ ਨੂੰ ਭੈਣਾਂ ਨਾਲ ਵੀ ਜ਼ਰੂਰ ਮਿਲਾਉਂਗੀ ਜਦੋਂ ਆਉਣਗੀਆਂ, ਠੀਕ ਹੈ। ਕੱਲੀ ਕੱਲੀ ਭੈਣ ਨਾਲ ਮਿਲਾਉਂਗੀ, ਕਿਉਂਕਿ ਮੈਂ ਇੰਸਟਾ 'ਤੇ ਜਿਹੜੀਆਂ ਰੀਲਾਂ ਪਾਉਂਦੀ ਹਾਂ ਨਾ, ਅਤੇ ਕਈ ਕਹਿੰਦੇ ਆ ਵੀ ਤੇਰੀ ਨਨਾਣ ਹੀ ਐਵੇਂ ਦੀ ਹੋਊਗੀ ਜਾਂ ਤੇਰੇ ਐਂ। ਜ਼ਰੂਰੀ ਨਹੀਂ ਹੁੰਦਾ ਕਿ ਜੇ ਮੈਂ ਵੀਡੀਓ ਪਾ ਰਹੀ ਹਾਂ ਤਾਂ ਇਹਦਾ ਮਤਲਬ ਕਿ ਮੇਰੇ ਇਨ-ਲਾਜ਼ ਦੇ ਨਾਲ ਮੇਰਾ ਸਭ ਕੁਝ ਸਹੀ ਨਹੀਂ ਗਾ। ਪ੍ਰੋਬਲਮਸ ਸਭ 'ਚ ਹੁੰਦੀਆਂ, ਪਰ ਇਹਦਾ ਮਤਲਬ ਇਹ ਨਹੀਂ ਕਿ ਮੇਰੇ ਇਨ-ਲਾਜ਼ ਨਾਲ ਮੇਰੀ ਬਣਦੀ ਨਹੀਂ ਜਾਂ ਉਹਨਾਂ ਨਾਲ ਮੇਰੀ ਨਨਾਣ ਨਾਲ ਨਹੀਂ ਬਣਦੀ ਜਾਂ ਕੁਛ ਵੀ ਆ, ਹੈ ਨਾ। ਮੈਂ ਸਿਰਫ ਡਿਮਾਂਡ 'ਤੇ ਜਿਹੜੀ ਕੋਈ ਵੀਡੀਓ ਮੇਰੇ ਸਾਹਮਣੇ ਮੈਨੂੰ ਕੋਈ ਕਹਿੰਦਾ ਵੀ ਇਹਦੇ 'ਤੇ ਬਣਾ ਦੇ, ਮੈਂ ਔਨ ਡਿਮਾਂਡ ਵੀਡੀਓ ਬਣਾਉਂਦੀ ਹਾਂ। ਤਾਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਪਲੀਜ਼ ਸਪੋਰਟ ਕਰਿਆ ਕਰੋ। ਜਿਹਨੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਰ ਲਓ, ਕਿਉਂਕਿ ਬਹੁਤ ਹੀ ਸੋਹਣੇ ਸੋਹਣੇ ਵਲੋਗ ਲੈ ਕੇ ਆਇਆ ਕਰੂੰਗੀ ਮੈਂ। ਬਸ ਮੈਨੂੰ ਥੋੜ੍ਹਾ ਜਿਹਾ ਸਰਦੀਆਂ ਸਰਦੀਆਂ ਦਾ ਟਾਈਮ ਦਿਓ, ਫਿਰ ਬਹੁਤ ਹੀ ਘੈਂਟ ਘੈਂਟ ਜਿਹੇ ਵਲੋਗ ਲੈ ਕੇ ਆਇਆ ਕਰੂੰਗੀ, ਠੀਕ ਹੈ ਜੀ। ਅਤੇ ਇੱਕ ਦੋ ਜਗ੍ਹਾ ਦੇ ਟਰੈਵਲ ਵੀ ਆਪਾਂ ਕਰਾਂਗੇ, ਟਰੈਵਲਿੰਗ ਵਲੋਗ ਲੈ ਕੇ ਆਉਂਗੀ ਮੈਂ, ਠੀਕ ਹੈ। ਅਤੇ thank you support ਕਰਨ ਲਈ, ਇੱਦਾਂ ਹੀ ਕਰਦੇ ਰਹੋ। Okay, bye bye.